ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸ਼ਿਕਾਰ dairy farm ਨਾੜ ਗਿਆ ਤੁਹਾਡਾ ਸਵਾਗਤ ਆ ਜੀ। ਅੱਜ ਦੀ ਵਿਜ਼ਿਟ ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ। ਅੱਜ ਦੀ ਵੀਡੀਓ ਵਿੱਚ ਤੁਹਾਨੂੰ ਆਪਾਂ ਚਾਰ ਝੋਟੀਆਂ ਦਿਖਾਉਣੀਆਂ ਨੇ, ਸੂਈਆਂ ਸਵਾਈਆਂ ਝੋਟੀਆਂ ਨੇ। ਬਾਕੀ ਆਜੋ ਕਰਦੇ ਆ ਵੀਰ ਹੁਣਾਂ ਨਾਲ ਗੱਲਬਾਤ ਤੇ ਪੁੱਛਦੇ ਆ ਇਹਨਾਂ ਦੀ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ। ਸ਼ਿਕਾਰ dairy farm ਵੇਖਣ ਵਾਲੇ ਜਿੰਨੇ ਮੇਰੇ ਭੈਣ ਭਰਾ, ਪਿਆਰ ਭਰੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਵੀਰ ਭਰਾ ਬਹੁਤ ਪਿਆਰ ਦਿੰਦੇ, ਕਮੈਂਟ।
ਵੀਰ ਭਰਾ ਇੰਨਾ ਪਿਆਰ ਦੇਂਦੇ ਨੇ, ਇੰਨੇ ਕਮੈਂਟ ਆਉਂਦੇ ਨੇ।
ਸੋਹਣੇ, ਸੋਹਣੇ, ਸੋਹਣੇ।
ਸੋਹਣੇ, ਇਹ ਕੋਈ ਗੱਲ ਹੀ ਨਹੀਂ।
ਹਾਂਜੀ, ਤੇ ਵੱਧ ਤੋਂ ਵੱਧ ਪਿਆਰ ਕਰੋ, ਆਪਾਂ ਤੁਹਾਨੂੰ ਰੋਜ਼ ਤੇ ਨਵੀਂ ਤੋਂ ਨਵੀਂ ਵੀਡੀਓ ਲਿਆ।
ਵੱਧ ਤੋਂ ਵੱਧ ਪਿਆਰ, ਲਾਈਕ ਕਰੋ, ਕਮੈਂਟ ਕਰੋ, ਪਿੰਡ ਸ਼ਿਕਾਰ ਮਾਛੀਆਂ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ।
ਸ਼ੇਅਰ ਕਰੋ।
ਫੋਨ ਨੰਬਰ ਹੈਗਾ 6284375100।
ਤੇ ਅੱਜ ਕਿੰਨੀਆਂ ਝੋਟੀਆਂ ਨੇ ਅੱਜ?
ਵੀਰ ਜੀ, ਝੋਟੀਆਂ ਚਾਰ ਨੇ।
ਚੰਗੀ ਕੁਆਲਿਟੀ ਦੀਆਂ, ਵਧੀਆ ਵਧੀਆ।
ਹਾਂਜੀ।
ਤੇ ਦੁੱਧ ਵਾਲੀਆਂ?
ਹਾਂਜੀ।
ਦੁੱਧ ਵਾਲੀਆਂ ਚੰਗੀਆਂ ਵੱਡੀਆਂ ਝੋਟੀਆਂ।
ਵੀਰ ਜੀ, ਪਹਿਲੇ ਸੂਏ ਝੋਟੀ ਆਈ ਜੇ ਮੋਰ ਮੰਡੀਓਂ 1,36,000 ਦੀ।
1,36,000 ਦੀ।
ਐਤਕੀਂ ਇਹ ਤੀਸਰਾ ਸੂਆ ਸੂਣਾ ਵਾ।
ਸੂਈ ਆ?
ਹਾਂਜੀ।
ਸੂਈ ਆ। ਵੇਖੋ, ਥਣ ਲੇਵਾ ਵੇਖੋ ਤੇ ਮਗਰ ਨਾੜੂ ਨਾਲ ਗਿੱਲਾ।
ਗਿੱਲਾ ਨਾ, ਪਰਸੋਂ ਦੀ ਸੂਈ ਜੇ।
ਮਗਰ ਕੀ ਇਹਦੇ, ਕੱਟਾ ਤੇ ਕੱਟੀ ਆ?
ਇਹ ਮਗਰ ਇੱਕ ਕੱਟੀ ਜੇ।
ਜੈਡ ਬਲੈਕ ਝੋਟੀ ਆ, ਵੇਖੋ ਸਿੰਗ ਸੁੰਗ ਦੀ ਕੁਆਲਿਟੀ।
ਜੈਡ ਬਲੈਕ ਕੱਟੀ ਜੇ।
ਹਾਂਜੀ, ਜੈਡ ਬਲੈਕ ਕੱਟੀ, ਚੰਗੀ ਝੋਟੀ ਆ ਵੇਖੋ, ਤੇ ਲੇਵੇ ਲੂਵੇ ਦੀ ਬਹੁਤ ਸਾਫ਼ ਆ।
ਤੀਸਰਾ ਸੂਆ ਐਤਕੀਂ ਸੂਈ ਹੈ, 10 ਕਿਲੋ, 11 ਕਿਲੋ ਬੌਲਾ ਹੀ ਹੈ।
ਹਾਂਜੀ, ਵੇਖੋ ਲੇਵਾ।
ਇਹ ਨਾ ਕਹੇ, ਤਿੰਨ ਟਾਈਮ ਅੱਜ ਮਹੀਂ ਖਿੱਚੀ ਗਈ ਹੈ, 10 11 ਕਿਲੋ ਮਹੀਂ ਖਿੱਚੀ ਹੈ।
ਹਾਂਜੀ, ਤੇ ਪਰ ਵੱਡੀ ਝੋਟੀ ਆ ਪੂਰੀ, ਲੇਵੇ ਦੀ ਵੇਖੋ ਕਿੱਡੀ ਸਾਫ਼ ਤੇ ਸੁਥਰੀ ਆ।
ਵੱਡੀ ਚ ਇਹ ਨਾ ਕੋਈ ਛੋਟੀ ਨਾ ਭੰਨ ਕੇ ਆਏ, ਫੁੱਲ ਸਾਈਜ਼ ਆ।
ਤੇ ਉੱਤੋਂ ਪੂਰੀ ਚੌੜੀ ਚੂੜੀ ਆ, ਪਰ ਸਿੰਗ ਦੀ ਕੁਆਲਿਟੀ ਵੀ ਚੰਗੀ, ਜੈਡ ਬਲੈਕ ਝੋਟੀ ਆ। ਵੇਖੋ ਬਹੁਤ ਚੰਗੀ ਲੇਵੇ ਲੂਵੇ ਦੀ ਵੇਖੋ, ਓਨੀ ਗਾੜ ਤੇ ਓਨੀ ਪਛਾੜ। ਵੇਖੋ ਬਹੁਤ ਸਾਫ਼ ਸੂਫ ਆ ਝੋਟੀ। ਲੇਵਾ ਲੂਵਾ ਚੈੱਕ ਕਰੋ ਇੱਕ ਵਾਰੀ ਫੇਰ, ਜਿਆਦੀ ਲੇਵੇ ਲੂਵੇ ਦੀ ਸਾਫ਼ ਆ, ਵਧੀਆ ਝੋਟੀ। ਵੀਰ ਜੀ, ਦੁੱਧ ਕਿੰਨਾ ਕੁ ਚਵਾ ਦੇਗੀ?
ਵੀਰ ਜੀ, 15 ਕਿਲੋ ਦੀ ਗਾਰੰਟੀ ਐ ਐਤਕੀਂ ਦੇ।
15 ਕਿਲੋ ਦੀ, ਪਰ ਵਧੀਆ ਝੋਟੀ, ਚੰਗੀ ਕੁਆਲਿਟੀ ਦੀ।
ਹੈ ਵੀ ਬੜੀ ਸੀਲ ਆ, ਆ ਲਓ।
ਠੀਕ ਸੀਲ ਆ।
ਆ ਇਦਾਂ ਦੀ ਉਧਰ ਦੀਆਂ ਹੁਣ ਹੁੰਦੀਆਂ ਜੇ।
ਹਾਂਜੀ, ਵੇਖੋ ਪਲੀਆਂ ਜੁੜੀਆਂ, ਪਿੱਠ ਪੁੜਾ ਵੇਖੋ ਤੇ ਸੀਲ ਵੇਖੋ ਕਿੰਨੀ ਆ।
ਇੱਧਰ ਵੇਖੋ, ਐ ਉਦਾਂ ਹੈ ਵੇਖੋ।
ਪਸਮੀਣੀ ਅਜੇ ਤੇ ਪਰ ਚਵਾਈ ਬਹੁਤ ਪੋਲੀ ਆ। ਵੇਖ ਲਓ ਚਵਾਈ ਵੀ ਬਹੁਤ ਸਾਫ਼ ਸੂਫ ਝੋਟੀ ਆ, ਲੇਵੇ ਦੀ ਓਨੀ ਗਾੜ ਤੇ ਓਨੀ ਪਛਾੜ ਆ।
ਚਾਰ ਆ।
ਹੁਣ ਦੁੱਧ ਕਿੰਨਾ ਪੱਕਾ ਤਿਆਰ ਆ? ਬੌਲਾ?
ਕਿਲੋ ਬੌਲਾ ਹੀ ਹੈ ਜੀ।
10 11 ਕਿਲੋ ਬੌਲਾ ਹੈਗਾ। ਤੇ ਸਿੰਗ ਸੁੰਗ ਵੇਖੋ ਚੰਗਾ ਕੁਆਲਿਟੀ ਦਾ, ਪੂਰੀ ਵੱਡੀ ਝੋਟੀ ਆ, ਪਰ ਦੁੱਧ ਵਾਲੀ ਹੈ ਜਿੰਨੀ। ਵੀਰ ਜੀ, ਦੁੱਧ ਕਿੰਨਾ ਕੁ ਚਵਾ ਜਾਏਗੀ?
ਵੀਰ ਜੀ, 15 ਕਿਲੋ ਦੀ ਆਪਣੀ ਫੁੱਲ ਗਾਰੰਟੀ ਹੋਏਗੀ ਐਤਕੀਂ।
15 ਕਿਲੋ, ਪਰ ਲੇਵਾ ਹੀ ਦੱਸਦਾ ਮਹੀਂ ਦਾ।
ਹਾਂਜੀ, ਹਾਂਜੀ। ਆਹਾਂ ਕੀ ਨਾ ਆਖਾਂ ਵੀ ਲੋਕਾਂ ਨੇ ਹਿਸਾਬ ਕਿਤਾਬ।
ਆ ਕੇ ਵੇਖ ਲੈਣਾ ਵਾ।
ਪਰ ਮਹੀਂ ਦਾ ਲੇਵਾ ਹੀ ਦੱਸਦਾ ਵੀ ਓਨਾ ਹੀ ਗਾੜ ਤੇ ਓਨਾ ਹੀ ਪਛਾੜ।
ਹਾਂਜੀ।
ਤੇ ਵੱਡੀ ਝੋਟੀ ਪੂਰੀ ਆ।
ਹਾਂਜੀ।
ਤੇ ਪਰ ਚੰਗੀ ਆ, ਥਣ ਥੁਣ ਵੀ ਚੰਗਾ ਏ।
ਬਹੁਤ ਵਧੀਆ, ਵੇਖ ਲਓ, ਜਾਮਨੂ ਵਰਗੀ ਕਾਲੀ ਸ਼ਾਹ ਵਾ।
ਹਾਂਜੀ, ਚਮੜੀ ਬਰੀਕ ਆ।
ਚ ਕੋਈ ਨੁਹਾਲੀ ਨਹੀਂ, ਕੋਈ ਕੁਛ ਨਹੀਂ, ਕਿਉਂ ਵੀ ਇਹ ਸੱਜਰ ਸੂਈ ਆ।
ਹਜੇ ਹਜੇ ਹਾਰ ਸ਼ਿੰਗਾਰ ਨਹੀਂ ਹੋਇਆ ਝੋਟੀ ਦਾ।
ਕੋਈ ਨਹੀਂ ਹੋਇਆ।
ਤੇ ਲੇਵਾ ਵੇਖੋ ਪਰ ਓਨਾ ਹੀ ਗਾੜ ਤੇ ਓਨਾ ਹੀ ਪਛਾੜ, ਠੰਡੀ ਭਾਵੇਂ ਠੰਡੀ ਧੀਰੀ ਆ, ਪਰ ਚੰਗਾ ਦੁੱਧ ਚਵਾਏਗੀ ਝੋਟੀ।
ਵੇਖੋ। ਭਾਵੇਂ ਇਦਾਂ ਹੀ ਹੋ ਜਾਓ ਆ ਵੇਖੋ। ਮੈਂ ਕਹਿੰਦੇ ਭਾਵੇਂ ਇਧਰੋਂ ਫੜ ਲਓ ਤੇ ਭਾਵੇਂ ਆ ਉਧਰੋਂ ਫੜ ਲਓ, ਰੇਟ ਦੇ ਵਿੱਚ ਤੇ ਧਮਾਕੇ ਹੋਏ ਨੇ ਇਹਦੇ।
ਪਰ ਰੇਟ ਹੋਏਗਾ ਨੋਰਮਲ ਤੇ ਆਫਰ ਹੀ ਲਾ ਦੇਣੀ ਅੱਜ। ਝੋਟੀ ਵੇਖੋ ਪਰ ਲੇਵਾ ਵੇਖੋ।
ਹਾਂ ਹਾਂਜੀ
ਤੇ ਕੀ ਮੁੱਲ ਕਰਦੇ ਜਾਇਜ਼?
ਵੀਰ ਜੀ, ਝੋਟੀ ਹੁਣ ਅੱਜ ਵੇਚਣ ਨੂੰ ਵੇਚਦੀ ਦੀ 1,10,000 ਦੀ।
ਹਾਂ, ਤੇ ਅੱਜ ਮਾਣ ਤਾਨ ਜਾਇਜ਼।
ਮਾਨ ਤਾਨ ਝੋਟੀ ਦਾਂਗੇ, ਜੈਸ ਨੂੰ ਹੀ ਹੋਣੀ ਹੈ ਸਿਰਫ 86,000 ਦੀ ਝੋਟੀ ਦੇਣੀ ਹੈ, ਕੋਈ ਦੇ ਨਹੀਂ ਪਤਾ।
ਹਾਂਜੀ, ਬਸ ਜਾਇਜ਼ ਮੁੱਲ ਆ। ਕੋਈ ਵੇਚਣ ਵਾਲਾ ਵੀਰ ਵੀ ਲਾਇਆ, ਪਰ ਥੱਬੇ ਥੁੱਬੇ ਲਾਇਆ, ਪੰਡ ਹੀ ਪਾਈ ਆ ਥੱਲੇ ਲੇਵੇ ਦੀ।
ਪੰਡ ਹੀ ਪਾਈ ਜੇ, ਵੇਖ ਲਓ, ਪਰ ਇਹਨੇ ਦੀ ਕੋਈ ਤਾਂ ਨਹੀਂ।
ਹਾਂਜੀ, ਵੇਖੋ ਪੰਡ ਲੇਵੇ ਦੀ ਆ,
86,000 ਦੀ ਫੁੱਲ ਸਾਈਜ਼ ਆ,
ਵੱਡੀ ਆ, ਪਰ ਇੰਨੇ ਦੀ ਕੋਈ ਦਿੰਦਾ ਨਹੀਂ ਆ। ਕੋਈ ਵੇਚਣ ਵਾਲਾ ਵੀਰ ਵੀ ਲੈ ਜੇ।
ਨਹੀਂ ਦਿੰਦਾ। ਸਿਰਫ ਵੇਖ ਲਓ ਸਿੰਗ ਦੀ ਕੁਆਲਿਟੀ ਪੂਰੀ ਕਾਲੀ ਜਾਮਣੂ ਵਾਂਗਾ ਵਾ।
ਪਿੱਠ ਪੁੜਾ ਵੀ ਤੇ ਚੌੜਾ ਏ
ਇਹਨੂੰ ਕਿ ਤੇਲ ਤੂਲ ਹੋਏ ਨਾ ਕਿ ਬਿਲਕੁਲ ਐ, ਮੈਂ ਕਹਿੰਦੇ ਆ ਵੀ।
ਤੇ ਫੇਰ ਆ, ਤੇ ਪਰ ਚੰਗੀ ਕੁਆਲਿਟੀ ਦੀ ਵਧੀਆ ਸੋਹਣੀ ਝੋਟੀ ਆ।
ਹਾਂਜੀ, ਇਹ ਹਾਂ 86,000 ਦੀ ਉਹ ਹੋ ਜਾਏਗੀ।
ਰੇਟ ਆ ਮੁੱਲ ਜਾਇਜ਼ ਆ, ਉਹ ਤੋਂ ਛੋਟ ਛੂਟ ਕਰ ਦੋਗੇ? ਹਾਂਜੀ, ਤੇ ਆ 2 ਨੰਬਰ ਤੇ ਝੋਟੀ।
ਵੀਰ ਜੀ, ਪਹਿਲਣ ਝੋਟੀ ਜੇ, ਮੂੰਹ ਜੇ ਇਹ ਮੂੰਹ ਚਾਰ ਦੰਦ, ਸੂਈ ਆ, 8 ਕਿਲੋ, 8 ਕਿਲੋ ਦੁੱਧ ਜੇ।
ਹਾਂਜੀ, ਸੂਈ ਆ, ਥਣ ਥੁਣ ਚੈੱਕ ਕਰੋ ਇਹਦਾ ਵੀ। ਮਗਰ ਇਹਦੇ ਕੀ ਆ?
ਇਹਦੇ ਮਗਰ ਤੁਹਾਨੂੰ ਵੇਖ ਕੇ ਦੱਸ ਦਿੰਦੇ ਹਾਂ।
ਹਾਂ, ਵੇਖੋ ਇਹ ਵੀ ਚੰਗੀ ਝੋਟੀ, ਸਿੰਗ ਸੁੰਗ ਦੀ ਨਿੱਕੀ, ਚੰਗੀ ਕੁਆਲਿਟੀ ਦੀ ਆ। ਸਿੰਗ ਇਹਦਾ ਵੀ ਬਿਲਕੁਲ ਨਿੱਕਾ ਲੱਗਾ ਏ, ਪਰ ਸੋਹਣੀ ਝੋਟੀ ਏ ਜਿਹਨੂੰ ਆਂਦੇ। ਪਰ ਵਧੀਆ ਵਾ, ਇਹ ਵੀ ਪਲੀ ਜੁੜੀ ਆ, ਕੋਈ ਲਿੱਸੀਆਂ ਨਹੀਂ ਮਈਆਂ, ਪਲੀਆਂ ਜੁੜੀਆਂ ਵੇਖੋ ਇਹ ਵੀ।
ਹਾਂਜੀ
ਤੇ ਲੇਵੇ ਲੂਵੇ ਦੀ ਇਹ ਵੀ ਵੇਖੋ ਕਿਹੜੀ ਸਾਫ਼ ਆ, ਸਾਫ਼ ਲੇਵੇ ਦੀ ਬਿਲਕੁਲ ਹੀ। ਇਹਦਾ ਵੀ ਕੱਦ ਕਾਠ ਚੰਗਾ, ਪਲੀ ਜੁੜੀ ਆ, ਕੋਈ ਲਿੱਸੀ ਲੁੱਸੀ ਨਹੀਂ ਹੈਗੀ। ਵੀਰ ਜੀ, ਇਹ ਦੁੱਧ ਕਿੰਨਾ ਚਵਾ ਜਾਏਗੀ?
ਵੀਰ ਜੀ, ਇਹ ਦੁੱਧ ਇਹ 10 ਕਿਲੋ ਆ ਲਓ।
ਇਹ ਵੀ ਠੰਡੀ ਧੀਰੀ ਆ, ਸਾਰੀਆਂ ਠੰਡੀਆਂ ਅੱਜ।
ਮੈਂ ਕਹਿੰਦਾ ਵੀ ਕੋਈ ਗੱਲ ਹੀ ਨਹੀਂ, ਆ ਲਓ ਸਿਰਫ ਕੈਮਰੇ ਤੋਂ ਆ ਉਦਾਂ ਨਹੀਂ ਕੋਈ ਗੱਲ।
ਹਾਂਜੀ, ਹੁਣ ਕੈਮਰੇ ਤੋਂ ਡਰਦੀ ਆ, ਪਰ ਚੰਗੀ ਆ, ਪਰ ਠੰਡੀ ਧੀਰੀ ਆ।
ਆ ਲਓ,
ਵੇਖੋ ਇਹਦਾ ਵੀ ਲੇਵੇ ਲੂਵੇ ਦੀ ਬਹੁਤ ਸਾਫ਼ ਆ। 10 11 ਕਿਲੋ ਦੁੱਧ ਤੇ ਰਮਾਨ ਦੇ ਜਾਏਗੀ, ਪਰ ਕੈਮਰੇ ਤੋਂ ਡਰਦੀ, ਹੋਰ ਨਹੀਂ ਕੋਈ ਗੱਲ।
ਮੈਂ ਕਿਹਾ ਵੇਖਿਓ ਸਿਰਫ ਤੁਹਾਡੇ ਤੋਂ ਤਾਂ ਨਾ ਦੂਜੇ ਤੋਂ ਬਸ।
ਠੰਡੀ ਧੀਰੀ ਉਦਾਂ। ਤੇ ਇਹਦੇ ਮਗਰ ਕੱਟਾ ਤੇ ਕੱਟੀ ਜੋ,
ਉਹ ਤੁਹਾਨੂੰ ਉਹ ਖਾ ਦਿੰਦੇ ਹੋਣੇ।
ਪਰ ਲੇਵੇ ਲੂਵੇ ਦੀ ਇਹ ਵੀ ਬਹੁਤ ਸਾਫ਼ ਸੁਥਰੀ ਆ।
ਇਹ ਨਾ ਕਿ ਇਹ ਅੱਜ ਨਾ 8 ਵਜੇ ਪੂਰਾ ਆਈਆਂ ਸੀ, 8 ਵਜੇ ਖਾਲੀ ਕੀ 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 ਕੀਤੀ ਹੈ।
8 ਵਜੇ ਤੇ ਇਹਦਾ ਵੀ ਕੱਦ ਕਾਠ ਚੰਗਾ ਏ ਤੇ ਪਲੀ ਜੁੜੀ ਇਹ ਵੀ।
ਹਾਂਜੀ ਬਸ ਬਸ,
ਤੇ ਲੇਵੇ ਲੂਵੇ ਦੀ ਇਹ ਵੀ ਵੇਖੋ ਕਿਹੜੀ ਸਾਫ਼ ਆ, ਕੋਈ ਇਹ ਨਹੀਂ ਵੀ ਕੋਈ ਮਈਆਂ ਨੂੰ ਟਾਈਮ ਨਹੀਂ ਲੱਗਾ।
ਨਾ ਜੀ ਨਾ।
ਹਾਂਜੀ, ਸਿੰਗ ਸੁੰਗ ਇਹਦਾ ਵੀ ਨਿੱਕਾ ਲੱਗਾ ਤੇ ਥਣ ਥੁਣ ਇਹਦਾ ਵੀ ਚੈੱਕ ਕਰ ਲਓ, ਬਹੁਤ ਚੰਗਾ ਥਣ ਆ, ਪਰ ਇਹ ਵੀ ਪਲੀ ਜੁੜੀ ਆ। ਕੋਈ
ਉਹ ਕਹਿ ਚਲੋ।
ਹਾਂਜੀ, ਵਧੀਆ।
ਥੋੜਾ ਨਾ ਕੀ ਕੈਮਰੇ ਤੋਂ ਡਰਦੀ ਆ।
ਹਾਂਜੀ।
ਆ ਉਦਾਂ ਨਹੀਂ ਹੈਗੀ।
ਹਾਂਜੀ, ਲਸ਼ੂ ਲਸ਼ੂ ਕਰਦੀ ਝੋਟੀ।
ਹਾਂਜੀ।
ਵੇਖੋ ਥਣ ਥੁਣ ਤੇ ਚੰਗਾ ਕੱਦ ਕਾਠ ਇਹਦਾ ਵੀ ਵਧੀਆ ਵਾ। ਤੇ ਇਹਦਾ ਮੁੱਲ ਜਾਇਜ਼?
ਵੀਰ ਜੀ ਜਾਇਜ਼, ਕੋਈ 85 ਨਹੀਂ, ਕੋਈ 87 ਨਹੀਂ, ਦੋ ਦੋ ਘੱਟ 70,000 ਦੀ ਝੋਟੀ ਦੇ ਦਾਂਗੇ 66,000 ਦੀ ਜੀ।
ਹੋਣੀ ਬਸ।
ਜੈਸ ਨੂੰ ਕੋਈ ਦਿੰਦਾ ਨਹੀਂ ਜੀ।
66,000 ਦੀ, ਮੁੱਲ ਜਾਇਜ਼ ਆ।
ਹਾਂਜੀ, ਵੇਖ ਲਓ।
ਮੁੱਲ ਜਾਇਜ਼ ਆ, ਜਿਹੜੀ ਗੱਲ ਜਾਇਜ਼ ਆ। ਤੇ 10 11 ਕਿਲੋ ਦੁੱਧ ਨੇ ਦਈ ਜਾਣਾ ਅਰਮਾਨ।
ਹੁਣ ਵੀ ਮੈਂ ਨਾ ਹੈ ਨਾ ਅੱਠਾ, ਪਰ ਅੱਠਾਂ ਦਾ 7.5 ਕਿਲੋਆਂ ਦੀ ਫੁੱਲ ਗਾਰੰਟੀ ਹੋਏਗੀ।
ਹਾਂਜੀ ਹਾਂਜੀ, ਤੇ ਜਾਇਜ਼ ਮੁੱਲ ਵੀ ਜਾਇਜ਼, ਮੁੱਲ ਕਿੰਨਾ ਗਾ?
ਜਾਇਜ਼ ਰੇਟ ਵੀ ਜਾਇਜ਼ ਆ,
ਪਰ ਚੰਗੀਆਂ ਝੋਟੀਆਂ ਨੇ, ਵਧੀਆ ਕੁਆਲਿਟੀ ਦੀਆਂ ਨੇ, ਮੁੱਲ ਛੋਟੇ ਛੋਟੇ ਹੀ ਆ।
ਹਾਂਜੀ। ਰੇਟ ਆਪਣੇ ਦਾ ਪੂਰੀ ਗੇਂਦ ਦਾਂਗਾ, ਜੰਮੀ ਹੈ।
ਜੰਮੀ ਕੋਈ ਲਿੱਸੀ ਪਲੀ ਨਹੀਂ ਹੈਗੀ, ਕੋਈ ਦੋ ਸੂਏ ਪੀਏਗਾ ਨਜ਼ਾਰੇ ਲਏਗਾ।
ਹਾਂਜੀ।
ਤੇ ਆਹ 2 ਨੰਬਰ ਤੇ ਲੀਲੀ ਦੀ ਝੋਟੀ।
ਵੀਰ ਜੀ ਦੂਸਰਾ ਸੂਆ, ਸੂਣ ਵਾਲੀ, ਮੂੰਹ ਛੇ ਛੇ ਦੰਦ, ਸਿੰਘ ਦੀ ਕੁਆਲਿਟੀ ਪੂਰੀ ਆ ਰਾਜੀ ਹੈ,
ਸੂਈ ਗੱਬਣ, ਸਿੰਗ ਸੁੰਗ ਇਹਦਾ ਵੇਖੋ ਚੰਗਾ ਕੁਆਲਿਟੀ ਦਾ। ਇਹ ਵੀ ਪੂਰੀ ਭਾਰੀ ਭਾਰੀ ਝੋਟੀ ਵਜਨ ਵਾਲੀ ਹੈ।
ਫੁੱਲ ਸਾਈਜ਼ ਆ।
ਹਾਂਜੀ, ਤੇ ਨੀਲੀ ਰਾਵੀ ਆ।
ਹਾਂਜੀ।
ਤੇ ਇਹ ਦੂਜਾ ਸੂਆ ਤੇ ਦੁੱਧ ਕਿੰਨਾ ਕੁ ਚਵਾ ਜਾਏਗੀ?
ਵੀਰ ਜੀ ਇਹਦਾ ਪਹਿਲਾਂ ਦਾ 10 ਕਿਲੋ ਦਾ ਰਿਕਾਰਡ ਆ,
ਐਰਕਾ 11 12 ਕਿਲੋ ਦੇ ਦੇਗੀ, ਜਿੱਡੀ ਪਲੀ ਪੁਲੀ।
12 ਕਿਲੋ ਦੇ ਰਮਾਨ ਨਾਲ।
ਹਾਂਜੀ, ਤੇ ਲੇਵੇ ਲੂਵੇ ਦੀ ਇਹ ਵੀ ਵੇਖੋ ਤਿਆਰ ਹੀ ਆ ਬਸ, ਹਨਾ ਵੀ ਜੀ, ਇੱਕ ਦੋ ਦਿਨ ਲੈਣਾ।
ਹਾਂਜੀ ਹਾਂਜੀ।
ਪਰ ਇਹ ਵੀ ਵਧੀਆ ਕੁਆਲਿਟੀ ਦੀ ਆ, ਕੋਈ ਲਿੱਸੀ ਇਹ ਵੀ ਨਹੀਂ ਆ, ਪਲੀ ਜੁੜੀ ਆ। ਤੇ ਲੇਵੇ ਲੂਵੇ ਦੀ ਵੀ ਬਹੁਤ ਸਾਫ਼ ਆ।
ਹੁਣ ਇੱਥੋਂ ਆ ਕੇ ਕਰ ਲਓ,
ਹਾਂਜੀ, ਵਿਖਾਉਂਦੇ ਆ। ਥਣ ਚੱਡਾ ਚੈੱਕ ਕਰੋ, ਇਹਦਾ ਵੀ ਬਹੁਤ ਸਾਫ਼ ਲੇਵੇ ਦੀ ਆ, ਕੋਈ ਲਿੱਸੀ ਫਿੱਕੀ ਤੇ ਹੈ ਨਹੀਂ ਆ।
ਉਹੋ ਜਿਹੀ ਹੀ ਨਹੀਂ ਹੈਗੀ। ਆ ਵੇਖੋ,
ਵੇਖੋ ਥਣ ਚੱਡਾ ਦਾ, ਵੇਖੋ ਥਣ ਚੱਡਾ, ਵੇਖੋ ਲੇਵੇ ਲੂਵੇ ਦੀ।
ਹਜੇ 2-4 ਦਿਨ ਖੜਦੀ ਆ।
ਹਜੇ ਥਣ ਥੁਣ ਦਾ ਵੀ ਜ਼ਿਆਦਾ ਚੰਗਾ ਤੇ ਪਰ ਚੰਗੀ ਝੋਟੀ ਇਹ ਵੀ ਪਲੀ ਜੁੜੀ ਆ। ਲੈ ਜਾਓ, ਚੰਗੀ ਝੋਟੀ ਆ, ਪਲੀ ਜੁੜੀ ਪੂਰੀ ਆ, ਕੋਈ ਲਿੱਸੀ ਲੁੱਸੀ ਨਹੀਂ ਹੈਗੀ।
ਹਾਂਜੀ।
ਤੇ ਦੁੱਧ ਕਿੰਨਾ ਕੁ ਚਵਾ ਜਾਏਗੀ?
12 ਕਿਲੋ ਰਮਾਨ ਨਾਲ।
ਹਾਂਜੀ, ਲੇਵੇ ਲੂਵੇ ਦੀ ਸਾਫ ਆ, 12 ਕਿਲੋ ਦੁੱਧ ਇਹਦੇ ਵਾਧੂ ਆ। ਤੇ ਮੁੱਲ ਇਹਦਾ ਵੀ ਛੋਟਾ ਹੀ ਆ।
ਮੁੱਲ ਬਿਲਕੁਲ ਛੋਟੇ, ਤੁਹਾਨੂੰ ਅੱਜ ਕਿਹਾ ਵੀ ਜਾਇਜ਼ ਹੀ ਕੰਮ ਕਾਗਾ। ਉਹ ਉਦੋਂ ਵੀ ਵੀਡੀਓ ਅਪਲੋਡ ਹੋਈ ਨਾ, ਹਾਂ, ਤੇ ਉਹ ਮਾਲ ਆ ਇੱਕ ਘੰਟੇ 'ਚ ਉਦਾਂ ਹੀ ਮਾਲ ਵੇਚ ਗਿਆ ਸੀ ਜੀ।
ਪਰਸੋਂ ਪਾਈ ਸੀ। ਹਾਂਜੀ, ਵਧੀਆ ਝੋਟੀਆਂ ਦੇ ਰੇਟ ਹੁੰਦੇ ਆ ਆਪਣੇ ਛੋਟੇ ਛੋਟੇ। ਵੇਖੋ
ਤੁਹਾਨੂੰ ਪਤਾ ਸੀ ਮਾਲ ਫਿਰ ਕੇ ਰੇਟ ਸਾਡਾ ਬਿਲਕੁਲ ਜਾਇਜ਼ ਹੁੰਦਾ ਵਾ।
ਕੀ ਮੁੱਲ ਕਰਦੇ ਦਾ?
ਵੀਰੇ ਦੇ ਦਈਏ 85,000 ਦੀ,
ਜਾਂ ਤਾਂ 82 ਦੀ
75,000 ਦੀ ਸਿਰਫ ਦੇਣੀ ਆ।
ਦੇਣੀ ਆ, ਲੈਣ ਦੇਣਾ, ਲੈਣ ਦੇਣ 75,000 ਰੁਪਏ।
ਹਾਂਜੀ ਵੇਖ ਲਓ।
ਵੇਖੋ ਥਣ ਥੁਣ ਚੱਡਾ, ਪਰ ਚੰਗੀ ਹੈ ਵੀ, ਪਲੀ ਜੁੜੀ ਇਹ, ਕੋਈ ਲਿੱਸੀ ਨਹੀਂ ਹੈਗੀ। ਤੇ ਆਹ ਮਹੀਂ ਸੂਈ ਆ,
ਹਾਂਜੀ ਹਾਂਜੀ। 75,000 ਚੋਂ ਵੀ 1000 ਛੋੜ ਕਰ ਦਾਂਗੇ, 74,000 ਦੀ ਝੋਟੀ ਨਹੀਂ ਕੋਈ ਦਿੰਦਾ, ਦੂਜਾ ਸੂਆ ਜੇ।
74,000 ਦੀ ਦਿੰਦਾ। ਨਾੜਾਂ ਨੂੜਾਂ ਚੰਗੀਆਂ ਨੇ ਵੇਖੋ।
ਥਣ ਦੀ ਕੁਆਲਿਟੀ ਵੇਖੋ, ਥਣ ਪੂਰਾ ਥਣ ਮੁੱਠੀ ਵਾਲਾ ਵਾ।
ਹਾਂਜੀ, ਤੇ ਚੰਗੀ ਝੋਟੀ ਵਧੀਆ।
ਹਾਂਜੀ।
ਤੇ ਆਹ ਤੀਜੇ ਨੰਬਰ ਤੇ, ਚੌਥੇ ਨੰਬਰ ਤੇ ਮਹੀਂ।
ਚੌਥੇ ਨੰਬਰ ਦੇ ਵਿੱਚ ਮਹੀਂ ਤੇ ਤੀਸਰਾ ਸੂਆ ਸੂਈ ਜੇ,
ਹੱਲੇ ਵੇਲੂ ਦੀ ਵੀ ਸਾਫ ਆ।
ਸੂਈ ਨੂੰ ਅੱਜ ਹੋਇਆ ਜੇ ਦੋ।
ਹਾਂਜੀ, 2 ਦਿਨ ਹੋਏ ਆ।
ਆ ਜਿਹੜਾ ਕੀ ਇੱਕ ਵਾਰ ਵੇਖ ਲੈ ਦੋ।
ਜਵਾ ਬੱਚਾ ਇਹਦਾ ਇਹ ਜੋ ਲੀਲੀ ਦਾ ਜੋ।
ਇਹਦਾ ਕੱਟਾ ਜੇ।
ਨੀਲੀ ਰਾਵੀ ਦਾ ਕੱਟਾ ਆ ਗਿਆ।
7 ਤੋਂ 8 ਕਿਲੋ ਬੋਲਾ ਵਾ।
7 ਤੋਂ 8 ਕਿਲੋ। ਸਿੰਗ ਸੁੰਗ ਇਹਦਾ ਵੇਖ ਲਓ।
ਹਾਂਜੀ।
ਸਿੰਗ ਸੁੰਗ ਇਹਦਾ ਵੇਖ ਲਓ, ਚੰਗੀ ਕੁਆਲਿਟੀ ਦੀ ਵੀ ਮਹੀਂ, ਇਹ ਵੀ ਅੱਜ ਹੀ ਆਈ ਹਨਾ ਮਹੀਂ?
ਸਾਰੀਆਂ ਅੱਜ ਹੀ ਆਈਆਂ ਨੇ।
ਹਾਂਜੀ, ਚੋ ਚਾ ਕੇ ਮਹੀਆਂ ਆਈਆਂ ਨੇ, ਕੋਈ ਟਾਈਮ ਸ਼ੈਮ ਨਹੀਂ ਮਹੀਆਂ ਨੂੰ ਲੱਗਾ, ਪਰ ਚੰਗੀ ਹੈ ਜਿਹਨੂੰ ਆਂਦੇ। ਵੇਖੋ ਥਣ ਥੁਣ ਚੱਡਾ ਦਾ ਵੀ, ਲੇਵੇ ਲੂਵੇ ਦੀ ਇਹ ਵੀ ਸਾਫ ਆ ਤੇ ਰੇਟ ਇਹਦਾ ਸਾਰੀਆਂ ਦਾ ਛੋਟਾ ਹੈ।
ਇਹ ਮਹੀਂ ਹੈ ਵੱਡੀ ਹੈ।
ਤੇ ਪਰ ਰੇਟ ਛੋਟਾ।
ਪਰ ਰੇਟ ਛੋਟਾ।
ਪਲੀ ਪੁਲੀ ਇਹ ਵੀ ਪੂਰੀ ਆ।
ਪੂਰੀ ਹੈ।
ਤੇ ਲੇਵੇ ਲੂਵੇ ਦੀ ਸਾਫ ਆ ਬਿਲਕੁਲ ਹੀ। ਤੇ ਕੀ ਮੁੱਲ ਇਹਦਾ, ਜਾਇਜ਼ ਮੁੱਲ? ਦੁੱਧ ਕਿੰਨਾ ਕੁ ਚਵਾ ਦੇਗੀ?
ਵੀਰ ਜੀ, ਇਹ ਦੁੱਧ ਬਹੁਤਾ ਨਹੀਂ ਕਹਿੰਦੇ, 10 11 ਕਿਲੋ ਹੱਸ ਕੇ ਰਮਾਨ ਨਾਲ।
ਹਾਂਜੀ, ਵਧੀਆ ਥਣ ਥੁਣ ਜ਼ਿਆਦਾ ਚੰਗਾ ਲੱਗਾ ਇਹਨੂੰ।
ਆਹੋ।
ਤੇ ਕੀ ਇਹਦਾ ਮੁੱਲ ਜਾਇਜ਼? ਪਲੀ ਜੁੜੀ ਇਹ ਵੀ ਵੱਡੀ ਆ।
ਦੇ ਦਈਏ 70,000 ਦੀ।
ਜਾਂ ਤਾਂ 65 ਦੀ।
ਹੈਂ?
65 ਦੀ ਜਾਂ ਦੋ।
ਜੈਸ ਨੂੰ 62,000 ਦੀ।
60,000 ਦੀ।
60,000 ਦੀ ਝੋਟੀ, ਦਿੰਦਾ ਨਹੀਂ ਜੇ ਕੋਈ।
ਮੈਂ ਦਿੰਦਾ ਨਹੀਂ, ਉਹਦਾ ਚੰਗੀ ਹੋਣੀ, ਮੈਂ ਚੰਗੀ ਆ।
ਵੇਖ ਲਓ। ਇਹਨੇ ਦਾ ਹੁੰਦਾ ਵੀ ਕੀ ਹੈ।
10 ਕਿਲੋ ਦੁੱਧ ਵੀ ਦੇ ਦੇ ਤਾਂ ਵੀ ਬੜਾ ਹੀ ਆ।
ਤੇ ਸੂਈ ਨੂੰ ਦਿਨ ਵੀ ਦੋ ਹੋਏ ਜੇ ਅੱਜ।
ਤਾਜੀ ਸੂਈ ਆ, ਕੋਈ ਉੱਚੇ ਬੱਚੇ ਦਾ ਨਹੀਂ ਬਿਲਕੁਲ।
ਤੇ ਜੇ ਦੋ ਨੰਬਰ ਵਾਲੀ ਹੈ ਨਾ।
ਇਹਦੇ ਵਿੱਚ ਬੱਚੇ ਵਿਖਾ ਦਈਏ ਮਈਆਂ ਦੇ।
ਵੀਰ ਜੀ, ਜਿਹੜੀ ਦੋ ਨੰਬਰ ਵਾਲੀ ਹੈ ਨਾ।
ਹਾਂਜੀ, 67,000 ਜਿਹਦਾ ਮੁੱਲ ਪਾਇਆ ਹੈ।
ਉਹਦੀ ਕੱਟੀ ਜੇ। ਤੇ ਜਾਨ ਆਫਰਾਂ ਹੀ ਹੋ ਗਈਆਂ ਨੇ।
ਕੱਟੀਆਂ ਹੀ ਇੱਕ ਆਫਰਾਂ ਹੀ ਤੇ ਮੁੱਲ ਆ ਗਏ ਛੋਟੇ ਛੋਟੇ।
ਰੇਟ ਬਿਲਕੁਲ ਛੋਟੇ ਛੋਟੇ ਜੇ।
ਹਾਂਜੀ, ਤੇ ਜਾਇਜ਼ ਮੁੱਲ ਆ, ਬਹੁਤ ਚੰਗੀ ਕੁਆਲਿਟੀ ਦੀਆਂ, ਵਧੀਆ ਕੁਆਲਿਟੀ ਦੀਆਂ ਮਈਆਂ ਨੇ। ਕੋਈ ਇੱਥੇ ਆਏ, ਇੱਕ ਟਾਈਮ ਦੋ ਟਾਈਮ ਆਪਣੀ ਤਸੱਲੀ ਕਰਕੇ ਖੜੇ। ਸੂਈਆਂ ਸਵਾਈਆਂ ਨੇ, ਉਹ ਚੋ ਕੇ ਖੜੋ, ਤੇ ਜਿਹੜੇ ਗੱਬਣਾ ਉਹ ਆਪਣੀਆਂ ਪਾਸ ਕਰਕੇ ਖੜੋ। ਵੱਡੀਆਂ ਝੋਟੀਆਂ ਵੀ ਹੈਗੀਆਂ ਨੇ।
ਵੀਰ ਜੀ, ਇਹਦਾ ਬਿਲਕੁਲ ਜਾਇਜ਼ ਜਾਇਜ਼ ਨਹੀਂ।
ਹੈ ਜਾਇਜ਼ 67,000 ਰੁਪਏ, 66।
66,000 ਦੀ ਝੋਟੀ, ਹਜ਼ਾਰ ਹੋਰ ਛੋਟ ਕਰ ਦਾਂਗੇ, ਕੋਈ ਝੋਟੀ ਦਿੰਦਾ ਨਹੀਂ ਇੰਨੇ ਦੀ।
65,000 ਦੀ। ਵੇਖੋ ਥਣ ਥੁਣ ਚੱਡਾ।
ਭਾਜੀ, ਵੀ ਇੰਨੇ ਦੀ ਕੋਈ ਵੀ ਨਹੀਂ ਦਿੰਦਾ।
ਪਰ ਚੰਗੀ ਆ।
ਇਹ ਨਹੀਂ, 8 ਵਜੇ ਖਾਲੀ ਕਰਕੇ ਆਈਆਂ ਨੇ।
8 ਵਜੇ ਆਈਆਂ ਨੇ ਚੋ ਚੂ ਕੇ ਤੇ ਪਰ 8 ਕਿਲੋ ਦੁੱਧ ਆ ਤੇ 65,000 ਦੀ ਹਾਂ ਆਈ।
ਹਾਂਜੀ। ਹਾਂ ਨਾ, ਇਹ 65,000 ਦੀ।
ਤੇ ਵੱਡੀਆਂ ਝੋਟੀਆਂ ਨੇ, ਵੇਖੋ ਹਰਿਆਣੇ ਦੀ।
ਆ ਜੇ ਹਰਿਆਣੇ ਦੀ ਝੋਟੀ 85,000 ਦੀ, ਜੈਸ ਨਵੀਂ।
85, ਇਹ ਵੀ ਹਜ਼ਾਰ ਛੋੜ।
ਚਲੋ ਯਾਰ ਛੋਟ ਹੋ ਜਾਏਗੀ।
85 ਦੀ। ਹਾਂਜੀ ਵੀਰ ਜੀ, ਐਡਰੈਸ ਦੱਸ ਦਿਓ ਆਪਣਾ।
ਵੀਰ ਜੀ, ਇਹ ਪਿੰਡ ਸ਼ਿਕਾਰ ਮਾਛੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਫੋਨ ਨੰਬਰ 628447 75100।
ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ।
ਅੱਛਾ।